2023 ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ ਡਟੇ ਬੈਠਾ ਜੀ ਨਾਜ਼ਰ ਬੰਦੀ ਸਿੰਘ ਰਿਹਾਈ ਹੋ ਜਾਂਦੇ ਗੁਰੂ ਕਿਰਪਾ ਕਰੇ ਛੇਤੀ ਜਿਹੜੀ ਰਿਹਾਈ ਹੋਵੇ ਉਹਨਾਂ ਦੀ ਜਿਹੜੀ ਅੱਜ ਇੱਕ ਆਪ ਜੀ ਦੇ ਪੰਥ ਦੇ ਜਣਾ ਵਿਚਾਰ ਕਰਨ ਲੱਗੇ ਆ ਉਹ ਬਹੁਤ ਅਹਿਮ ਹੈ ਦੇਖੋ ਗੱਲ ਇਹ ਆ ਸੰਗਤ ਜੀ ਜੇ ਕੋਈ ਪਖੰਡੀ ਇੱਕ ਮਾਮਲੇ ਵਿੱਚ ਪਰਮਾਣ ਇਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾ ਕੇ ਢਾ ਕੇ ਬੈਠਣਾ 78 ਦੇ ਵਿੱਚ ਸ਼ੰਤ ਜਰਨੈਲ ਸਿੰਘ ਖਾਲਸਾ ਪੰਡਰਾਲੇ ਜਦੋਂ ਸੀ ਨਰੰਗਕਾਰੀ ਨੇ ਕੀ ਕੀਤਾ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਉਹਦੇ ਬਰਾਬਰ ਗੱਦੀ ਲਾਈ ਸਿੰਘ ਸ਼ਹੀਦ ਕੀਤੇ ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ ਸੱਤ ਸਾਲੇ ਸੌਦਾ ਸਾਧ ਨੇ ਕੀ ਕੀਤਾ ਗੁਰੂ ਮਹਾਰਾਜਾ ਜਿਹੜਾ ਹੈਗਾ ਰੀਸ ਕੀਤੀ ਬਾਣਾ ਪਾਇਆ ਉਹ ਆਪ ਦਾ ਸਰਪਤ ਦੇ ਕੋਲ ਵੀ ਮੈਂ ਪੰਜ ਪਿਆਰੇ ਬਣਾ ਲਏ ਆਪਦੇ ਨਕਲੀ ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ ਸਿੱਖ ਪੰਥ ਨੇ ਕਿੰਨਾ ਵਿਰੋਧ ਕੀਤਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ ਪੰਥ ਜਾਗੇ ਅਕਾਲ ਤਖਤ ਸਾਹਿਬ ਦੇ ਜੱਫੀਦਾਰ ਸਾਹਿਬ ਕਦੋਂ ਪੰਥ ਦੀਆਂ ਸ਼ਰਮੌਰ ਜੱਫੀ ਬੰਨੀਆਂ ਸ਼ਾਗਣ ਗੀਆਂ ਕਦੋਂ ਉਠੋਗੇ ਤੁਸੀਂ ਆ ਇੱਕ ਸਾਧਾ ਦੇਖੋ ਪੁੱਚੋ ਵਾਲਾ ਸਾਧ ਉਹ ਟਿੱਕੜ ਜਾ ਆ ਦੇਖਦੇ ਹੋ ਸੰਗਤ ਦੇਖ ਲਵੇ ਜਿਹਨੇ ਆਪਣੀ ਮਾੜ ਸਚੌਣ ਚੁੱਕਿਆ ਤੇ ਅੱਖ ਵਾਲਾ ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੁੱਚੋ ਵਾਲਾ ਸਾਧ ਉਹ ਕਾਲਾ ਜਾਂ ਮੈਸ ਵਰਗਾ ਹੈਗਾ ਸਜੀਰੋ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਦੇ ਆਪ ਕੁਰਸੀ ਰਾਹੀ ਬੈਠਾ ਉਹਦੇ ਤੇ ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ ਮੂਹਰੇ ਜਿਹੜੀ ਸੰਗਤ ਬੈਠੀ ਡੁੰਨਾ ਵਾਂਗੂੰ ਆਏ ਹੱਥ ਜੋੜੀ ਉਹ ਰੱਬ ਬਣ ਗਿਆ ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨਾਂ ਟੇਚ ਸਮਝ ਲਿਆ ਕਿਉਂ ਨਹੀਂ ਤੁਸੀਂ ਬੋਲਦੇ ਹੁਣ ਜੱਥੇ ਬਣੀਆਂ ਕਿੱਥੇ ਨੇ ਹੁਣ ਪੰਜ ਕਿੱਧਰ ਚਲਾ ਗਿਆ ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ ਕੋਈ ਬੋਲੇ ਕਿਉਂਕਿ ਉਹ ਫਿਰ ਕਹਿੰਦੇ ਨੇ ਵੀ ਨਾਨਕ ਸਾਰਾ ਨਾਲਕ ਸਾਨੂੰ ਕਰਨ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ ਇਹੋ ਜੇ ਪਖੰਡੀ ਸਾਧਾ ਨੇ ਜਿੰਨਾ ਦੋਸੀ ਛੱਸੇ ਆਲਾ ਜਿੰਨਾ ਦੋਸੀ ਭਨੇਾਰੇ ਆਲਾ ਜਿੰਨਾ ਦੋਸੀ ਜਿਹੜਾ ਉਹ ਸੀ ਉਹ ਵੀ ਇਹ ਸਾਧ ਨਹੀਂ ਹੈ ਮੈਂ ਸੰਗ ਨੂੰ ਪੁੱਛਣਾ ਚਾਹਣਾ ਜੱਥੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਹੈ ਨਾ ਸੋਨੀ ਕਮਟੀ ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਗਈਆਂ ਹੁਣ ਦੰਦਮੇਟ ਕਿਸਾਲ ਕਿੱਥੇ ਆ ਛੱਤ ਸਮਾਜ ਕਿੱਥੇ ਆ ਕਿਉਂ ਨਹੀਂ ਬੋਲਦੇ ਬਰਾਬਰ ਗੁਰੂ ਸਾਹਿਬ ਦੇ ਕੁਰਸੀ ਢਾਹੀ ਬੈਠਾ ਇਹਨੂੰ ਸੌਦਾ ਨਹੀਂ ਲੱਗਣਾ ਚਾਹੀਦਾ ਇਹ ਪੰਚ ਤੋਂ ਖਾਦ ਨਹੀਂ ਹੋਣਾ ਚਾਹੀਦਾ ਉਸੇ ਡੇਰ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਲਾਪ ਹੋ ਰਿਹਾ ਨਾਨਕ ਸਾਹਿਬ ਸੰਪਰਤਨ ਨੂੰ ਢਾ ਲਾ ਰਿਖੇ ਸਾਧਨੇ ਇਹ ਜਾਤ ਪਾਤ ਦਾ ਵੀ ਉਸੇ ਕਰਦਾ ਸਾਰਾ ਪਖੰਡ ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਢਾ ਕੇ ਬਹਿ ਗਿਆ ਖਾਲਸਾ ਪੰਥ ਜੀ ਕਦੋਂ ਜਾਗੋਗੇ ਅਸੀਂ ਕਹਿੰਦੇ ਹਾਂ ਸਾਰੀਆਂ ਪੰਥ ਸਰਮੌਰ ਇੱਕ ਹਫਤਾ ਜੇ ਇਹਦੇ ਤੇ ਕਾਰਵਾਈ ਕਾਲ ਤੱਕ ਸਭ ਤੋਂ ਨਾ ਹੋਈ ਜਾਂ ਨਾਨਕ ਸਰੀਆ ਸਾਦਾ ਤੇਰੇ ਸੰਗਲ ਸੀ ਲਾਵਾਂਗੇ ਜੇ ਤੈ ਮਾਫੀ ਨਾ ਮੰਗੀ ਜੇ ਤੂੰ ਬਿਲਕੁਲ ਮਾਫੀ ਦੇ ਹੱਕ ਦਾ ਨਹੀਂ ਹੈਂ ਪੰਜ ਜਾਗਿਆ ਨਾ ਅਸੀਂ ਬੰਨ ਕੇ ਲਿਆਵਾਂਗੇ ਤਕੜਾ ਹੋ ਜਾ ਤੂੰ ਹੁਣ ਇੱਕ ਹਫਤਾ ਦੇਤਾ ਤੈਨੂੰ ਤੁਸੀਂ ਕੀ ਸਮਝ ਰੱਖਿਆ ਵੀ ਜੇ ਤੁਹਾਡੀਆਂ ਸੰਪਰਤਾਂਾਂ ਵੱਡੀਆਂ ਨੇ ਤੁਸੀਂ ਗੁਰੂ ਗ੍ਰੰਥ ਸਾਹਿਬਹਾਲ ਦੇ ਬਰਾਬਰ ਬਹਿ ਜਾਗੇ ਅਸੀਂ ਨਹੀਂ ਬਖਸ਼ਦੇ ਸਾਰੇ ਨਯਕ ਸਿੰਘ ਜਾਗਣ ਫੁੱਟਾ ਦਰ ਤਰਨੇ ਦਰ ਜੇ ਤੁਸੀਂ ਬਾਣੇ ਪਾਏ ਨੇ ਅਸੀਂ ਜੇ ਜਦੀ ਕੋਈ ਹੋਰ ਪਖੰਡ ਕਰ ਲੇ ਅਸੀਂ ਤੁਰਪੇ ਨਹੀਂ ਉੱਠ ਲੈ ਕੇ ਸਾਰਾ ਕੁਝ ਵੀ ਇਹਨੇ ਗੁਰੂ ਸਾਹਿਬ ਦੀ ਬਿਆਦ ਵੀ ਇਹ ਦੂ ਵੱਡੀ ਬਿਆਦ ਵੀ ਹੋਰ ਕੀ ਹੋਊਗੀ ਇੱਕ ਸੰਤ ਹੋ ਕੇ ਆਪਦੇ ਆਪ ਨੂੰ ਸੰਤ ਕਹਾਉਣਾ ਚੋਲੇ ਪਾਉਣੇ ਨਾਨਕ ਸੰਪਰਦਾ ਦਾ ਮੁਖੀ ਕਹਾਉਂਦਾ ਮੈਨੂੰ ਸੋਧ ਸਾਂਝ ਮੰਨਦਾ ਉਹ ਸਾ ਨਾ ਸਰਕਾਰੀ ਸਾਹ ਨੂੰ ਪੱਥ ਨੂੰ ਚੈਲੰਜ ਕਰਤਾ ਉਹਨੇ ਬੋਲਣਾ ਖੋਲੋਂ ਮੂੰਹ ਅਕਾਲ ਤਖਤ ਸਾਹਿਬ ਦਾ ਅੱਥਰ ਖੋਲੇ ਮੂੰਹ ਗੁੰਡਾ ਮਾਨਤਾ ਦੇਦੀ ਸਾਰੇ ਲਿੰਗ ਸਿੰਘਾਂ ਨੇ ਕਰ ਕਰ ਕੁਚੋ ਵਾਲਾ ਸਾਧ ਤੈਨੂੰ ਚੈਨ ਦਾ ਫੜਾਂਗੇ ਇੱਕ ਹਫਤਾ ਦੇਤਾ ਹਾਂ ਉਹਦੇ ਹਫਤੇ ਨੂੰ ਤੇਰੇ ਉੱਤੇ ਅਸੀਂ ਲੈ ਕੇ ਪਹੁੰਚਾਂਗੇ ਨਾਮ ਲਾਸ਼ਕਰ ਤਕੜਾ ਹੋ ਜਾ ਤੂੰ ਜਿਹੜਾ ਤੈ ਪਖੰਡ ਫੜ ਰੱਖਿਆ ਨਾਨਕ ਸਰੀਏ ਜਿੰਨੇ ਵੀ ਨੇ ਉਹ ਸੁਣ ਲੈ ਦੇ ਤਾਂ ਇਹਨੂੰ ਆਪਣੀ ਸੰਪਰਦ ਦੇ ਵਿੱਚ ਇਹਨੂੰ ਕਟੋ ਬਾਰੇ ਆ ਸਾਰੀ ਸੰਪਰਤਾ ਬਦਨਾਮ ਨਾ ਹੋਵੇ ਫਿਰ ਤੁਸੀਂ ਕਿਵੇਂ ਸਾਡੇ ਨਾਮ ਸਾਥ ਉਹ ਥੋਡੀਆਂ ਇਹ ਜਾਂ ਕਤੂਤਾ ਕਰਕੇ ਜਿਹੜੇ ਸਾਥ ਬੜੇ ਹੋਏ ਨੇ ਪੰਥ ਨੂੰ ਬਦਨਾਮ ਕਰਤਾ ਇਹਨਾਂ ਲੋਕਾਂ ਨੇ ਇਹ ਵੀਡੀਓ ਘਰ ਘਰੇਕ ਮੋਬਾਈਲ ਤੇ ਉਹ ਸਾਥ ਢਿੱਡੋ ਦੇ ਸਾਥ ਜਿਹੜਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਰਾਬਰ ਕੁਰਸੀ ਡਾਹੀ ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ ਸ਼ਰੀਕ ਬਣ ਗਿਆ ਖਾਸਾ ਪੰਥ ਨੂੰ ਚੈਲੰਜ ਆ ਇਹ ਬੋਲਦੇ ਨਹੀਂ ਸਮਝ ਨਹੀਂ ਆਉਂਦੀ ਮੈਨੂੰ ਵੀਡੀਓ ਦੇਖੀ ਜਾਂਦੇ ਨੇ بس ਉਦੋਂ ਬੋਲਣਗੇ ਜੇ ਕੋਈ ਹੋਰ ਆ ਕੇ ਬਾਹਰ ਸੱਤ ਸੇ ਫੇਰ ਤਾਂ ਫੜੇ ਪਟਕਦੇ ਆ ਨਿਰੰਕਾਰੀਏ ਰਾਦੇ ਸਵਾਮੀਏ ਉਹ ਛੋਟਾ ਜਿਹੜਾ ਪੰਥ ਦੇ ਹਿੱਸੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਕਰਨਾ ਕਿ ਬਰਾਬਰ ਕੁਰਸੀਆਂ ਢਾ ਕੇ ਬੈਠਣ ਲੱਗੇ ਕਦੋਂ ਜਾਗੋਗੇ ਤੁਸੀਂ ਜਾਗ ਤੜਕੇ ਨੂੰ ਇਹ ਪੂਰੇ ਪੰਡ ਦੇ ਵਿੱਚ ਇਹ ਪਹੁੰਚਣੀ ਚਾਹੀਦੀ ਸਾਰੇ ਪਾਸੇ ਪੰਥ ਜਾਗੇ ਕਾਮਧਵੀ ਟਕਸਾਲ ਨਿਹੰਗ ਸਿੰਘ ਦਲਪੰਥ ਸੰਤ ਸਮਾਜ ਹੋਰ ਬਹੁਤ ਸਾਰੇ ਨੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਪੰਝਾ ਤਖਤਾਂ ਦੇ ਜਥੇਦਾਰ ਸ਼ਰੋਣੀ ਕਮੇਟੀ ਬੋਲਣਾ ਦੇਣ ਨੂੰ ਕਰਨ ਕਰਨਾ ਡੋਰ ਤਰਸ ਕਰਨਾ ਚਾਹਵਾ ਜੇ ਤੁਸੀਂ ਚੁੱਪ ਰਹੇ ਇਹਨਾਂ ਸਾਧਾ ਨਹੀਂ ਫਿਰ ਬਹੁਤ ਕੁਝ ਕਰਨਾ ਉੱਚੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸੂਬੇ ਚੱਕਣੇ ਚਾਹਦੇ ਨੇ ਉਹ ਬਰਾਬਰ ਬੈਗ ਬੈਠੀ ਜਾਵੇ ਉਹ ਕੋਈ ਹੱਕਦਾਰ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਚੋ ਜੇਠਾ ਉਹਨੇ ਨਾਂਖਰਾ ਆਪੀ ਠਾਠ ਬਣਾਈ ਹੋਈ ਆ ਉਹ ਠਾਠ ਤੇ ਬੈਠਾ ਠਾਠ ਦੇ ਵਿੱਚ ਹੀ ਆਣਾ ਉਹਨੂੰ ਕਿਹੜਾ ਕੋਈ ਰੋਕਣ ਵਾਲਾ ਕਾ ਪੰਛ ਦੇ ਵਿੱਚ ਕਿ ਹਿੰਮਤ ਹੈ ਹੀ ਨਹੀਂ ਨਾ ਜਸੇਦਾਰਾਂ ਦੇ ਵਿੱਚ ਨਾ ਅਕ ਸਿੰਘਾਂ ਦੇ ਵਿੱਚ ਨਾ ਦਮਡਿੰਡਿਆ ਨਾ ਸਤ ਸਮਾਜ ਦੇ ਵਿੱਚ ਕੋਈ ਬੋਲਣਾ ਨਹੀਂ ਵੱਡੀ ਸੰਪਰਦਾ ਵੱਡੀ ਸੰਪਰਦਾ ਹੋਊਗੀ ਸਾਡੇ ਪੁਰਖ ਪਤਮੂਰੇ ਕੋਈ ਵੱਡੀ ਨਹੀਂ ਹੈਗੀ ਉਹ ਸਾਬ ਨੂੰ ਚੈਲੰਜ ਆ ਇੱਕ ਹਫਤਾ ਦੇਤਾ ਐਂੀਆਂ ਮੈਂ ਜਮਨਤ ਰੂਪ ਕਰਨੀਆਂ ਅਸੀਂ ਕਰਤੀਆਂ ਹੁਣ ਬਾਕੀ ਪੰਛੀ ਦੀ ਮਰਜੀ ਆ ਵੀ ਬੋਲਣਾ ਜਾਂ ਘੁੰਮਣੀਆਂ ਪਾਉਣੀਆਂ ਨੇ ਅਸੀਂ ਤਾਂ ਕਾਰਵਾਈ ਖੜਾਗੇ ਅਸੀਂ ਤਾਂ ਦਲ ਪੰਥ ਅਰਬਾ ਖਰਬਾ ਚੜਕੇ ਜਾਊਗਾ ਤੇ ਫੜਨ ਵਾਸਤੇ ਸੱਗੜ ਮਾਰਾਂਗੇ ਜੇ ਤੁਸੀਂ ਨਾ ਜਾਗੇ ਇੱਕ ਹਫਤੇ ਦੇ ਵਿੱਚ ਕਾਲ ਤੱਕ ਸਾਬ ਨੇ ਐਕਸ਼ਨ ਨਾ ਲਿਆ ਅਸੀਂ ਇਹ ਲਮਾ ਕੇ ਐਕਸ਼ਨ ਅਸੀਂ ਜਾਵਾਂਗੇ